ਸਭ ਤੋਂ ਪਹਿਲਾਂ ਸਾਰੇ ਹੀ ਜਿੰਨੇ ਵੀ ਸਾਡੇ ਪ੍ਰੈਸ ਤੋਂ ਆਏ ਹੋਏ ਸਤਿਕਾਰਯੋਗ, ਸਾਰਿਆਂ ਨੂੰ ਮੈਂ ਪਹਿਲਾਂ ਤਾਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਆਇਆਂ ਆਖਦਾ। ਜੋ ਅੱਜ ਤੁਹਾਨੂੰ ਤਕਲੀਫ ਦਿੱਤੀ, ਉਹ ਪੰਜਾਬ ਦੇ ਮੌਜੂਦਾ ਜੋ ਹਾਲਾਤ ਬਣੇ ਹੋਏ ਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਜੋ ਉਹਨਾਂ ਨੇ ਇੱਕ ਭਾਈਚਾਰਕ ਸਾਂਝ ਨੂੰ ਖਤਮ ਕਰਨ ਜਾ ਰਹੇ ਆ, ਪੰਜਾਬੀਆਂ 'ਚ ਸਿੱਖਾਂ 'ਚ ਖਾਨਾ ਜੰਗੀ ਕਰਾਉਣ ਜਾ ਰਹੇ ਆ, ਉਹਨਾਂ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਦੱਸਣ ਆਏ ਆ। ਕਿਉਂਕਿ ਦੇਖੋ, ਜਿਹੜੀਆਂ ਵੀ ਬੇਅਦਬੀਆਂ ਹੋ ਰਹੀਆਂ ਆ, 2014 ਚ ਪਾਰਟੀ ਬਣੀ ਸੀ ਤੇ 2015 ਤੋਂ ਬੇਅਦਬੀਆਂ ਸ਼ੁਰੂ ਹੋ ਗਈਆਂ ਤੇ ਹੁਣ ਤੱਕ ਤਕਰੀਬਨ 100 ਬੇਅਦਬੀ ਹੋਈ ਆ। ਤੇ ਮੈਨੂੰ ਲੱਗਦਾ ਵੀ ਕਿਸੇ ਵੀ ਬੇਅਦਬੀ ਦਾ ਇਨਸਾਫ ਜਾਂ ਬਹਿਬਲ ਬਰਗਾੜੀ ਦਾ ਇਨਸਾਫ, ਦੋ ਸਰਕਾਰਾਂ ਬਣ ਗਈਆਂ, ਦੋਵਾਂ ਸਰਕਾਰਾਂ ਤੋਂ ਸੰਗਤ ਮੰਗ ਕਰ ਰਹੀ ਆ, ਪਹਿਲੋਂ ਕਾਂਗਰਸ ਤੋਂ ਵੀ ਕਰਦੀ ਆ ਰਹੀ ਸੀ, ਹੁਣ ਇਹਨਾਂ ਤੋਂ ਵੀ, ਵੀ ਬਹਿਬਲ ਬਰਗਾੜੀ ਦਾ ਇਨਸਾਫ ਕਿੱਥੇ ਆ? ਦੇਖੋ, ਅੱਜ ਜੋ ਇਹਨਾਂ ਦੀ ਮਾਨਸਿਕਤਾ ਜਿਹੜੀ ਹਮੇਸ਼ਾ ਸਿੱਖ ਵਿਰੋਧੀ ਰਹੀ ਆ, ਪੰਜਾਬ ਵਿਰੋਧੀ ਰਹੀ ਆ, ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਜਿਹੜੀ ਪੁਰਾਣੀ ਮੁੱਖ ਮੰਤਰੀ ਆਤਿਸ਼ੀ ਆ, ਉਹਨੇ ਕਿਵੇਂ ਗੁਰੂਆਂ ਦੇ ਉਲਟ ਬਿਆਨ ਦਿੱਤਾ, ਕਿਵੇਂ ਉਹਨੇ ਮਤਲਬ ਕਿ ਗੁਰੂਆਂ ਨੂੰ ਬੜੇ ਮਤਲਬ ਕਿ ਉਹ ਲਫ਼ਜ਼ ਵਰਤੇ ਜਿਹੜੇ ਆਪਾਂ ਜ਼ਿੰਦਗੀ 'ਚ ਨਹੀਂ ਸੋਚ ਸਕਦੇ। ਤੇ ਦੇਖੋ, ਅੱਜ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਸਾਰਾ ਪੰਜਾਬ, ਸਾਰੀਆਂ ਪਾਰਟੀਆਂ ਤਕਰੀਬਨ ਰੌਲਾ ਪਾ ਰਹੀਆਂ ਤੇ ਮੈਨੂੰ ਲੱਗਦਾ ਵੀ ਜਿਹੜੀਆਂ ਆਪਦੇ ਆਪ ਨੂੰ ਪੰਥਕ ਕਹਾਉਣ ਵਾਲੇ ਆ, ਜਿਹੜੇ ਉਹ ਬਾਬੇ ਉਦੋਂ ਜਿਨ੍ਹਾਂ ਨੇ ਮਤਲਬ ਕਿ ਬਹਿਬਲ ਬਰਗਾੜੀ ਦੇ ਉੱਤੇ ਧਰਨੇ ਲਾਏ ਸੀ, ਅੱਜ ਉਹ ਪੰਥਕ ਕਿੱਥੇ ਆ? ਮੈਨੂੰ ਲੱਗਦਾ ਵੀ ਜਿੱਦਣ ਦਾ ਆਹ ਰੌਲਾ ਹੋਇਆ ਤੇ ਕੋਈ ਵੀ ਬਾਬੇ ਨੇ, ਕਿਸੇ ਨੇ, ਕੋਈ ਵੀ ਜਿਹੜਾ ਮਹਾਂਪੁਰਖ ਆ, ਕਿਸੇ ਨੇ ਆਹ ਲਫ਼ਜ਼ ਨਹੀਂ ਬੋਲੇ, ਸਿਰਫ ਤੇ ਸਿਰਫ ਕੀ ਸਰਕਾਰ ਤੋਂ ਡਰਦੇ ਆ। ਤੇ ਇਹਨਾਂ ਨੂੰ ਬੜੀ ਜਲਦੀ ਯਾਦ ਆ ਗਈ ਫੋਰੈਂਸਿਕ ਜਿਹੜੀ ਰਿਪੋਰਟ ਆ ਵੀ ਉਹ ਲੈਣ ਦੀ। ਤੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਗੁਰੂਆਂ, ਸਾਡੇ 10 ਗੁਰੂਆਂ ਦੀ ਮਤਲਬ ਕਿ ਤਸਵੀਰ ਅੱਗੇ ਸ਼ਰਾਬ ਦੇ ਛਿੱਟੇ ਪਾਏ ਆ, ਸਾਡੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਹਰਾਂ ਦੀ ਤਸਵੀਰ ਦੇ ਅੱਗੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੀ ਤਸਵੀਰ ਤੇ ਸ਼ਰਾਬ ਦੇ ਛਿੱਟੇ ਮਾਰੇ ਗਏ ਆ, ਤੇ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਵਾਈ? ਮੁੱਖ ਮੰਤਰੀ ਸਾਹਿਬ ਨੂੰ ਪੁੱਛ ਰਹੇ ਆ ਵੀ ਜੇ ਤੁਹਾਨੂੰ AI generated ਲੱਗਦੀ ਆ ਉਹ, ਤਾਂ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਾਈ ਗਈ? ਦੂਜੀਆਂ ਜਾਂਚਾਂ ਤਾਂ ਮਿੰਟੋ ਮਿੰਟੀ ਕਰਾ ਲੈਂਦੇ ਆ। ਅਸੀਂ ਇਸ ਗੱਲ ਦਾ ਜਵਾਬ ਮੰਗਦੇ ਆ। ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਤੇ ਹੰਕਾਰ ਦੇਖੋ ਕਿੰਨਾ।
ਇੰਨਾ ਹੰਕਾਰੀ ਬੰਦਾ, ਮਤਲਬ ਕਿ ਆਹ ਮੁੱਖ ਮੰਤਰੀ ਦਾ ਦਫ਼ਤਰ ਨਹੀਂਗਾ ਵੀ ਤੂੰ ਲਾਈਵ ਦਾ ਕਹੇਂਗਾ। ਇੱਕ ਪਾਸੇ ਤਾਂ ਕਹਿਣਾ ਮੈਂ ਨੰਗੇ ਪੈਰੀ ਨਿਮਾਣਾ ਸਿੱਖ, ਤੇ ਹੰਕਾਰ ਕਿੰਨਾ ਬੋਲਦਾ। ਸਿਰਫ ਤੇ ਸਿਰਫ ਕੀ ਆ, ਹੁਣ ਦੇਖੋ ਜਿਹੜਾ 328 ਸਰੂਪਾਂ ਦਾ ਮਸਲਾ ਸੀ, ਉਹ 328 ਸਰੂਪ ਗਾਇਬ ਨਹੀਂ ਹੋਏ। ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਕੀਤੀ ਹੈ, ਉਹਨਾਂ ਨੂੰ ਉਸੇ ਵੇਲੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਵਿੱਚੋਂ ਹਟਾਇਆ ਗਿਆ, ਉਹਨਾਂ ਨੂੰ ਸਜ਼ਾ ਦਿੱਤੀ ਗਈ। ਔਰ ਜਿਹੜਾ ਸਭ ਤੋਂ ਵੱਡਾ ਉਹ ਜਿਹੜਾ ਮੁਜਰਮ ਸੀ ਇਹਦੇ ਵਿੱਚ, ਉਹ ਹਰਜੀਤ ਸਿੰਘ ਜਿਲਦਕਾਰ, ਉਹਨੂੰ ਇਹਨਾਂ ਨੇ ਪਲੈਨਿੰਗ ਬੋਰਡ ਦਾ ਉਦੋਂ ਬਾਅਦ ਚੇਅਰਮੈਨ ਲਾਇਆ। ਉਹਨੇ ਅੰਮ੍ਰਿਤਸਰ ਜਿਹੜੀਆਂ ਇਲੈਕਸ਼ਨ ਹੋਏ ਆ ਕਾਰਪੋਰੇਸ਼ਨ ਦੇ, ਉਹਦੇ ਵਿੱਚ ਟਿਕਟਾਂ ਵੰਡੀਆਂ। ਦੇਖੋ ਵੀ ਜਿਹਨੂੰ ਸ਼੍ਰੋਮਣੀ ਕਮੇਟੀ ਸਜ਼ਾ ਦੇ ਰਹੀ ਹੈ ਤੇ ਉਹ ਕੀ ਆ, ਉਸ ਦੇ ਜਿਹੜੇ ਮੁਜਰਮ ਆ ਉਹਨਾਂ ਨੂੰ ਆਹ ਗੱਦੀਆਂ ਦੇ ਨਾਲ ਨਵਾਜ਼ ਰਹੇ ਆ। ਤੇ ਜਿਹੜੇ ਮਤਲਬ ਕਿ ਸਿਰਫ ਤੇ ਸਿਰਫ 10 ਸਾਲ ਇਹਨਾਂ ਨੂੰ ਯਾਦ ਨਹੀਂ ਆਇਆ 328 ਪਾਵਨ ਸਰੂਪਾਂ ਦਾ। ਜੇ ਆਤਿਸ਼ੀ ਨੇ ਬਿਆਨ ਦਿੱਤੇ ਆ ਗੁਰੂਆਂ ਦੇ ਉਲਟ, ਕਿੱਥੇ ਆ ਆਹ ਬਲਦੇਵ ਸਿੰਘ ਵਡਾਲੇ ਹੋਰੀਂ? ਕਿੱਥੇ ਆ ਆਪਦੇ ਆਪ ਨੂੰ ਪੰਥਕ ਅਖਵਾਉਣ ਵਾਲੇ? ਅੱਜ ਤੋਂ 2 ਸਾਲ ਪਹਿਲਾਂ ਤਾਂ ਇਹਨਾਂ ਤੇ ਲਾਠੀ ਚਾਰਜ ਹੁੰਦਾ ਸੀ ਤੇ ਅੱਜ ਇਹਨਾਂ ਦੇ ਕਹਿਣ ਤੇ FIR ਦਰਜ ਕੀਤੀ ਗਈ ਹੈ। ਹੁਣ ਨਹੀਂ ਬੋਲਦੇ ਆਹ। ਤੇ ਸਿਰਫ ਤੇ ਸਿਰਫ ਕੀ ਆ, 2027 ਦੇ ਵਿੱਚ ਗੁਰੂ ਮਹਾਰਾਜ ਤੋਂ ਡਰ ਕੇ ਕਹਿੰਦੇ ਆ ਬਖਸ਼ਿਸ਼ ਆ, ਅਕਾਲੀ ਦਲ ਦੀ ਚੜ੍ਹਾਈ ਹੋ ਰਹੀ ਹੈ। ਅਕਾਲੀ ਦਲ ਦੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੁਰੂ ਦੀ ਬੜੀ ਬਖਸ਼ਿਸ਼ ਹੋ ਰਹੀ ਹੈ, ਕਿਉਂਕਿ ਉਸ ਇਨਸਾਨ ਨੇ ਦੇਖੋ ਪਿਛਲੇ 10 ਸਾਲ ਤੋਂ ਬੇਤੁਕੇ ਇਲਜ਼ਾਮ ਆਪਦੇ ਪਿੰਡੇ ਤੇ ਹੰਢਾਏ ਆ। ਹਰ ਕੋਈ ਉੱਠ ਕੇ ਬੋਲ ਲੈਂਦਾ ਸੀ, ਪਰ ਉਹਨੇ ਹਮੇਸ਼ਾ ਸਬਰ ਸੰਤੋਖ ਰੱਖਿਆ। ਹੁਣ ਇਹਨਾਂ ਨੂੰ ਡਰ ਆ ਵੀ 2027 ਦੇ ਵਿੱਚ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਬਣਨੀ ਆ ਤੇ ਫਿਰ ਉਹ ਹਿਸਾਬ ਲਿਆ ਜਾਊਗਾ ਜੋ ਇਹਨਾਂ ਨੇ ਘਪਲੇ ਤੇ ਆਪਦੇ ਦਿੱਲੀ ਦੇ ਆਕਿਆਂ ਨੂੰ ਇੱਥੋਂ ਰਜਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਆ ਗੱਲ ਕਰਦਾ ਗੋਲਕ ਦੇ ਹਿਸਾਬਾਂ ਦੀ, ਵੀ ਅੱਜ ਤੱਕ ਨਾਸਤਿਕ ਬੰਦਾ ਜਿਹੜੇ ਗੁਰੂ ਦੀਆਂ ਤਸਵੀਰਾਂ ਤੇ ਸ਼ਰਾਬ ਛਿੜਕੀ ਜਾਂਦਾ, ਉਥੇ ਗੁਰੂ ਸੰਤ ਜਰਨੈਲ ਸਿੰਘ ਦੀ ਤਸਵੀਰ ਤੇ ਸ਼ਰਾਬ ਛਿੜਕੀ ਜਾਂਦਾ, ਤੇ ਉਹ ਕੀ ਗੋਲਕਾਂ ਦਾ ਹਿਸਾਬ ਲਊਗਾ? ਸਿਰਫ ਤੇ ਸਿਰਫ ਕੀ ਆਪਦੀਆਂ ਨਾਕਾਮੀਆਂ ਛੁਪਾਉਣ ਲਈ, ਆਪਦਾ ਹੰਕਾਰ, ਮਤਲਬ ਕਿ ਮੈਂ ਆਈ ਹੋਈ ਆ। ਤੇ ਵੇਖੋ, ਜਿਹਨੇ ਵੀ ਅਕਾਲ ਤਖਤ ਸਾਹਿਬ ਨਾਲ ਟੱਕਰ ਲਈ ਆ, ਉਹ ਇਸ ਦੁਨੀਆ 'ਚ ਕਦੀ ਨਹੀਂ ਰਿਹਾ, ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਕੌਮ ਦੀ ਸ਼ਾਨ ਆ। ਤੇ ਜਿਹੜਾ ਅਕਾਲ ਤਖਤ ਸਾਹਿਬ ਨਾਲ ਟਕਰਾਊਗਾ, ਜਿਹੜਾ ਗੋਲਕਾਂ ਦਾ, ਦੇਖੋ, ਜਿਹੜਾ ਆਪ ਇੰਨਾ ਖਜ਼ਾਨਾ ਲੁੱਟਿਆ ਕਰੋੜਾਂ ਰੁਪਈਆਂ ਦਾ, ਜਿਹੜਾ ਹਿਸਾਬ ਪੰਜਾਬ ਦੇ ਲੋਕ ਮੰਗ ਰਹੇ ਆ, ਜਿਹੜੇ ਗਰੀਬ ਮੰਗ ਰਹੇ ਆ, ਜਿਹੜੇ ਵਿਚਾਰੇ ਦੁਕਾਨਦਾਰ, ਜਿਹੜੇ ਜ਼ਿਮੀਂਦਾਰ ਹਿਸਾਬ ਮੰਗ ਰਹੇ ਆ, ਉਸ ਹਿਸਾਬ ਤੋਂ ਭੱਜਣ ਦੇ ਲਈ ਹੁਣ ਸਿਰਫ ਇੱਕ ਖਾਨਾ ਜੰਗੀ ਸ਼ੁਰੂ ਕਰਾਉਣਾ ਚਾਹੁੰਦਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਚਾਹੁੰਦਾ। ਜਿਵੇਂ ਮਜੀਠੀਆ ਸਾਹਿਬ ਨੂੰ ਟਾਰਗੇਟ ਕੀਤਾ, ਉਵੇਂ ਸਰਦਾਰ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਕੇ, ਕਿਉਂਕਿ ਡਰ ਹੀ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਆ, ਡਰ ਹੀ ਸਿਰਫ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਆ। ਮੈਂ ਤਾਂ ਕਹਿਣਾ ਦੇਖੋ, 10 ਸਾਲ ਬਾਅਦ ਸ਼ੁਕਰ ਇਹਨਾਂ ਨੂੰ ਮੁਕਤਸਰ ਦੀ ਯਾਦ ਆਈ, ਇਹਨਾਂ ਨੇ ਇੱਥੇ ਸਟੇਟ ਲੈਵਲ ਦਾ ਆਪਦਾ ਫੰਕਸ਼ਨ ਰੱਖਿਆ। ਤੇ ਮੈਂ ਤਾਂ ਇੱਕ ਗੱਲ ਕਹਿਣਾ, ਜੀ ਆਇਆਂ ਨੂੰ ਜ਼ਰੂਰ ਕਰਨ ਕਾਨਫਰੰਸ, ਪਰ ਇੱਕ ਗੱਲ ਦੱਸਣ, 20 ਮਿੰਟ ਦੇ ਭਾਸ਼ਣ 'ਚ ਇੱਕ ਗੱਲ ਵੀ ਸੁਖਬੀਰ ਜੀ ਜਾਂ ਬਾਦਲ ਸਾਹਿਬ ਦੇ ਬੋਲੇ ਬਿਨਾ ਭਾਸ਼ਣ ਦੇ ਦੇ, ਅਸੀਂ ਮੰਨ ਜਾਂਗੇ ਹਾਂ ਵੀ ਮੁੱਖ ਮੰਤਰੀ ਕੋਈ ਕੰਮ ਕਰ ਰਿਹਾ। ਸਿਰਫ ਤੇ ਸਿਰਫ ਕੀ ਆ, ਆ ਕੇ ਹਾਏ ਬਾਦਲ, ਹਾਏ ਅਕਾਲੀ ਦਲ ਇੱਥੇ ਆਉਣਗੇ। ਤੁਸੀਂ ਮੈਨੂੰ ਇੱਕ ਦੱਸੋ, ਪਿਛਲੀ ਵਾਰੀ ਮੁਕਤਸਰ ਸਾਹਿਬ ਆਇਆ ਸੀ, ਕੀ ਦੇ ਕੇ ਗਿਆ? ਇੱਕ ਸੈਂਟਰ ਦਾ ਪ੍ਰੋਜੈਕਟ ਲਾਂਚ ਕਰਕੇ ਗਿਆ, ਉਹ ਵੀ ਇਹਨਾਂ ਤੋਂ ਪੈਸੇ ਨਹੀਂ ਪਾਏ ਗਏ। ਸੋ ਇਸ ਕਰਕੇ ਆ ਜਿਹੜੇ ਮਤਲਬ ਕਿ ਇਹਨਾਂ ਦਾ ਹੰਕਾਰ ਬੋਲਦਾ। ਤੇ ਮੈਂ ਕਹਿੰਦਾ ਜਿਹੜੇ ਅਖੌਤੀ ਬਾਬੇ ਆ, ਜਿਹੜੇ ਦੇਖੋ ਸਰਕਾਰਾਂ ਤੋਂ ਡਰਦੇ ਆ, ਉਹ ਕਦੀ ਦੇਖੋ ਜੇ ਅੱਜ ਪੰਥ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ। ਜੇ ਅੱਜ ਪੰਜਾਬ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ। ਤੇ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਆ ਜੋ ਮਰਜ਼ੀ ਕਰ ਲੈਣ, ਭਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣ, ਭਲਾ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਤੱਕ ਪਹੁੰਚਣ, ਜਿੱਥੇ ਪੰਜਾਬ ਨੂੰ ਬਚਾਉਣ ਦੀ ਗੱਲ ਆ, ਪੰਜਾਬੀਅਤ ਨੂੰ ਬਚਾਉਣ ਦੀ ਗੱਲ ਆ, ਪੰਜਾਬ ਦੇ ਹੱਕਾਂ ਦੀ ਰਾਖੀ ਦੀ ਗੱਲ ਆ, ਭਲਾ ਸਾਨੂੰ 100 ਵਾਰੀ ਜੇਲ੍ਹਾਂ ਜਾਣੀਆਂ ਪੈਣ, ਭਲਾ ਝੂਠੇ ਪਰਚੇ ਕਰਨ, ਅਸੀਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੋ ਕਿ ਹੁਣ ਪਹਿਰਾ ਦੇ ਰਿਹਾ ਤਗੜੇ ਹੋ ਕੇ ਪੰਜਾਬ ਲਈ, ਉਹਦੇ ਨਾਲ ਖੜ ਕੇ ਹਰ ਲੜਾਈ ਲੜਾਂਗੇ।
ਤੁਸੀਂ ਮੰਨਦੇ ਹੋ AI ਹੈ ਵੀਡੀਓ ਜਾਂ ਓਰੀਜਨਲ ਹੈ, ਜਾਂ ਕੋਈ ਏਜੰਸੀ ਉਹਦੀ ਜਾਂਚ ਕਰ ਲੇ, ਕੁਛ ਤਾਂ ਮੰਗ
ਯਾਰ ਅਸੀਂ ਤਾਂ ਕਹਿਣੇ ਵੀ ਕਿਉਂ ਨਹੀਂ ਮੁੱਖ ਮੰਤਰੀ ਜਾਂਚ ਕਰਾ ਰਿਹਾ? ਜੇ ਕੋਈ ਦਾਲ 'ਚ ਕਾਲਾ, ਅਸੀਂ ਵੀ ਕਹਿਣੇ ਵੀ ਜਾਂਚ ਹੋਣੀ ਚਾਹੀਦੀ ਆ ਵੀ AI ਹੈ ਕਿ ਓਰੀਜਨਲ ਆ। ਤੇ ਮੁੱਖ ਮੰਤਰੀ ਮਤਲਬ ਕਿ ਇੰਨੇ ਘਮੰਡ ਨਾਲ ਅਕਾਲ ਤਖਤ ਸਾਹਿਬ ਤੇ ਜਾ ਰਿਹਾ, ਤੇ ਉਹ ਸਿੱਧਾ ਹੀ ਕਹਿ ਦੇ ਵੀ ਹਾਂ ਬਈ ਇਹਦੀ ਜਾਂਚ ਹੋਣੀ ਚਾਹੀਦੀ AI ਦੀ, ਕਿਉਂਕਿ ਓਰੀਜਨਲ ਵੀਡੀਓ ਆ। ਜੋ ਉਹਨੇ ਕੀਤਾ ਉਹ ਮਤਲਬ ਕਿ ਬੜਾ ਗੁਰੂ ਸਾਹਿਬਾਨਾਂ ਦਾ ਨਿਰਾਦਰ ਕੀਤਾ। ਤੇ ਉੱਥੇ ਆਪਦੇ ਯਾਰ ਆਪਦੀ ਸਰਕਾਰ ਆ, ਠੀਕ ਹੈ ਨਾ, ਘਿਰਾਓ ਕਰਦੇ ਫਿਰਦੇ ਆ ਸਾਡੇ ਲੀਡਰਾਂ ਦੇ ਘਰਾਂ ਦਾ। ਤੁਹਾਡੀ ਸਰਕਾਰ ਆ, ਗ੍ਰਿਫਤਾਰ ਕਰੋ, ਕਰੋ ਗ੍ਰਿਫਤਾਰ ਫਿਰ ਜੇ ਹਿੰਮਤ ਹੈਗੀ ਹੈ ਤਾਂ। ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਵੀ ਇਸ ਵੀਡੀਓ ਦੀ ਜਾਂਚ ਹੋਣੀ ਚਾਹੀਦੀ ਆ, ਜੋ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਆ ਨਾਸਤਿਕ ਬੰਦਾ ਲੋਕਾਂ ਨੂੰ ਗੁੰਮਰਾਹ ਕਰਾ ਕੇ, ਪੰਜਾਬੀਆਂ ਨੂੰ ਗੁੰਮਰਾਹ ਕਰਕੇ, ਸਭ ਤੋਂ ਵੱਡੀ ਗੱਲ ਮੈਂ ਇੱਕ ਗੱਲ ਕਹਿਣਾ, ਪੰਜਾਬ ਅਤੇ ਪੰਜਾਬੀਅਤ ਨੂੰ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਆ ਸਿਰਫ ਤੇ ਸਿਰਫ ਧਰਮ ਦਾ ਨਾਂ ਵਰਤ ਕੇ ਧਰਮ ਦੇ ਨਾਂ ਤੇ ਸਿਆਸਤ ਕਰ ਰਹੇ ਆ। ਅੱਗੇ ਬਹਿਬਲ ਬਰਗਾੜੀ ਦਾ ਕੀ ਇਹਨਾਂ ਨੇ ਇਨਸਾਫ ਦਵਾਤਾ? ਹੁਣ ਇੱਕ ਨਵਾਂ ਮੁੱਦਾ ਤਾਂ ਕਿ ਸਿੱਖਾਂ 'ਚ ਖਾਨਾ ਜੰਗੀ ਕਰਾ ਕੇ, ਪੰਜਾਬੀਆਂ 'ਚ ਖਾਨਾ ਜੰਗੀ ਕਰਾ ਕੇ ਅਸੀਂ 27 ਦੇ ਵਿੱਚ ਫੇਰ ਸਰਕਾਰ ਬਣਾਈਏ, ਪਰ ਆਹ ਮਨਸੂਬਾ ਇਹਨਾਂ ਦਾ ਕਦੀ ਵੀ ਪੂਰਾ ਨਹੀਂ ਹੋ ਸਕਦਾ।
ਪਹਿਲੀ ਵਾਰ ਆ ਵੀ ਐਤਕੀਂ 11 ਸਾਲਾਂ ਬਾਅਦ ਜਿਹੜਾ ਆਪ ਰੈਲੀ ਕਰ ਰਹੀ ਹੈ ਤੇ ਪਹਿਲੀ ਵਾਰ ਹੈ ਬੀਜੇਪੀ ਰੈਲੀ ਕਰ।